ਦੂਜੀ ਪਾਰਟੀ ਆ ਭਰਮ ਸਿੰਘ ਜੀ ਭਗਵੰਤ ਮਾਨ ਨੂੰ ਤੜਕੀ ਗਾਲਾਂ ਕੱਢਣ ਲੱਗੇ ਤੜਕੀ ਲੱਗ ਜਾਂਦੇ ਆ ਓਏ ਐ ਨਹੀਂ ਹੁੰਦਾ ਉਹ ਐ ਹੋ ਗਿਆ ਐ ਕਿਉਂ ਹੋ ਗਿਆ ਐ ਕਿਉਂ ਨਹੀਂ ਹੋਇਆ ਲੈ ਕਹਿੰਦੇ ਵੀ ਹੱਡ ਵੀ ਭਗਵੰਤ ਮਾਨ ਲੈ ਕੇ ਆਇਆ ਹੁਣ ਅੱਗੇ ਮੈਨੂੰ ਧੁੰਦਾਂ ਨਾ ਪੇਂਦਰਾ ਕਿਉਂਕਿ ਧੁੰਦ ਪੈਣੀ ਆ ਉਹਨੇ ਕਹਿੰਨੇ ਭਗਵੰਤ ਮਾਨੇ ਕੋਈ ਐ ਹਾਂ ਉੱਤਰਾਖੰਡ ਚ ਵਿਹੜ ਮੈ ਲੈ ਆਉਂਗਾ ਮੈਂ ਜਾ ਕੇ ਸੁਖੂ ਕੋਲੇ ਹਿਮਾਚਲ ਪ੍ਰਦੇਸ਼ ਜਾ ਕੇ ਮੈਂ ਪਹਾੜ ਲੈ ਕੇ ਆਇਆ ਤੂੰ ਪਹਾੜ ਪੇ ਦੇ ਦਿਸਨ ਤੱਕ ਕਾਣਾ 70 ਸਾਲ ਦਾ ਪਗੜਿਆ ਹੋਇਆ ਜਦੋਂ ਉਹਨਾਂ ਦੇ ਕੱਢਦੇ ਅਸੀਂ ਚਿੱਠੇ ਫਿਰ ਚੁੱਪ ਕਰ ਜਾਂਦੇ ਨੇ ਫਿਰ ਕਹਿੰਦੇ ਨੇ ਰਾਜਨੀਤੀ ਕਰ ਰਹੇ ਹਾਂ ਸੋ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਜਿਨ੍ਹਾਂ ਨੇ ਪੰਜਾਬ ਨੂੰ ਕੁੱਟਿਆ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਚਿੱਟੇ ਨਾਲ ਬਰਬਾਦ ਕੀਤਾ ਜਿਨ੍ਹਾਂ ਨੇ ਪੰਜਾਬ ਨੂੰ ਪੰਜਾਬ ਦੇ ਗਰੀਬਾਂ ਦੇ ਲੋਕਾਂ ਦੇ ਹੱਕ ਮਾਰੇ ਨੇ ਉਹਨਾਂ ਪ੍ਰਤੀ ਕੋਈ ਹਮਦਰਦੀ ਨਹੀਂ ਕੋਈ ਤਰਸ ਨਹੀਂ ਸਖਤ ਤੋਂ ਸਖਤ ਕਾਰਵਾਈ ਵੀ ਹੋਊਗੀ ਬਕਾਇਦਾ ਤੌਰ ਤੇ ਸਜਾਵਾ ਵਿੱਚ ਮਿਲਣ ਲੱਗਿਆ ਕਿਉਂਕਿ ਪੰਜਾਬ ਨਾਲ ਧੋਖਾ ਕਰਨ ਵਾਲੇ ਬਚ ਨਹੀਂ ਸਕਦੇ ਪੰਜਾਬ ਗੁਰੂਆਂ ਦੇ ਨਾਂ ਤੇ ਬਸਦਾ। ਕਈ ਵਾਰੀ ਨਾ ਕੋਈ ਪਲੇਅਰ ਇੰਜਰਡ ਹੋ ਜਾਂਦਾ ਹੈ 11 ਚ ਉਹ ਕਹਿੰਦੇ ਚਲੋ ਇਹ ਇੰਜਰਡ ਹੋ ਗਿਆ ਫਲਾਣੇ ਨੂੰ ਮੌਕਾ ਦੇ ਦੋ 12ਵੇਂ 13ਵੇਂ ਨੂੰ ਮੌਕਾ ਮਿਲ ਜਾਂਦਾ। ਉਹ ਸੈਂਚਰੀ ਲਾ ਦਿੰਦਾ ਜੀ। ਫਿਰ ਉਹ ਨੂੰ ਵਿਚਾਰ ਨਾਲ ਧੋਖਾ ਆ ਜਾਂਦਾ ਵੀ ਇਹਦਾ ਕੀ ਕਰੀਏ ਹੁਣ ਇਹਨੂੰ ਵੀ ਨਹੀਂ ਕੱਢ ਸਕਦੇ। ਫਿਰ ਜਿਹੜੀ ਥਾਂ ਜਗ੍ਹਾ ਬਣੀ ਹੁੰਦੀ ਆ ਉਹ ਕਹਿੰ ਜਾਂਦਾ ਹੁੰਦਾ ਮੈਨੂੰ ਤਾਂ ਪਾ ਲੋ ਵਿੱਚ ਉਹ ਕਹਿੰਦੇ ਹੁਣ ਉਹਨੇ ਸੈਂਚਰੀ ਲਾ ਦਿੱਤੀ ਤੇਰੀ ਥਾਂ ਤੇ ਪਾਇਆ ਸੀ ਜਿਹੜਾ। ਇਹ ਹੋਈ ਉਹਨਾਂ ਨਾਲ। ਉਹਨੋਂ ਬਾਅਦ ਵਿੱਚ 13ਵੇਂ 14ਵੇਂ ਪਲੇਅਰ ਨੇ ਪਾਣੀ ਪੂਣੀ ਪੀਉ ਮੀਂਹ ਬਣਨ ਲੱਗੇ ਸੀ ਪੰਜਾਬ ਦੀ ਬਿਜਲੀ ਬਾਰੇ ਜਦੋਂ ਬਾਦ ਸਾਹਿਬ ਦਾ ਤੇ ਕੈਪਟਨ ਸਾਹਿਬ ਦਾ ਰਾਜ ਹੁੰਦਾ ਸੀ ਕਿ ਬੱਚਾ ਹਸਪਤਾਲ 'ਚ ਜੰਮਿਆ ਜੰਮਣਸਰ ਬੱਚਾ ਪੁੱਛਦਾ ਨਰਸ ਨੂੰ ਆਂਟੀ ਲਾਈਟ ਹੈਗੀ ਉਹ ਕਹਿੰਦੀ ਨਹੀਂ ਉਹ ਨੋ ਕਹਿੰਦਾ ਇਹਦਾ ਮਤਲਬ ਫਿਰ ਪੰਜਾਬ ਜੰਪੇ ਹਜੇ ਪਿਛਲੇ ਸਾਲ ਹੀ ਗਰਮੀ ਨਾ ਮਰੀ ਸੀ ਆ ਹਾਲਾ ਸੀ ਸਾਡੇ ਜੀ ਮਖਾਕ ਬਣਾ ਕੇ ਰੱਖਤਾ ਸੀ ਪੰਜਾਬ ਦੀ ਬਿਜਲੀ ਦਾ ਜੀ ਸੋ ਇਸ ਕਰਕੇ ਉਹਨਾਂ ਨੇ ਤਾਂ ਬਸ ਆਪਣੇ ਘਰ ਭਰਨ ਤੋਂ ਬਿਨਾ ਹੋਰ ਕੋਈ ਸੋਚਿਆ ਹੀ ਹੋਰ ਕੋਈ ਸੇ ਬਾਰੇ ਨਾ ਕੋਈ ਨੌਕਰੀ ਬਾਰੇ ਸੋਚਿਆ 55000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਆਂ ਜੀ 55000 ਸਰਕਾਰੀ ਨੌਕਰੀ ਤੁਹਾਡੇ ਵੀ ਕੋਈ ਨਾ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਦੇ ਬੇਟੇ ਬੇਟੀ ਨੂੰ ਮਿਲੀ ਹੋਣੀ ਨੌਕਰੀ ਕੋਈ ਐਸਡੀਓ ਲੱਗ ਗਿਆ ਕੋਈ ਪਟਵਾਰੀ ਬਣ ਗਿਆ ਕੋਈ ਤਹਿਸੀਲਦਾਰ ਕੋਈ ਸਬ ਤਹਿਸੀਲਦਾਰ ਕੋਈ ਨਾਇਬ ਤਹਿਸੀਲਦਾਰ ਕੋਈ ਡੀਐਸਪੀ ਭਰਤੀ ਹੋ ਗਿਆ ਕੋਈ ਕੋਈ ਹੈਲਥ ਡਿਪਾਰਟਮੈਂਟ ਚ ਆ ਗਿਆ ਕੋਈ ਵਾਟਰ ਐਂਡ ਸੈਨੀਟੇਸ਼ਨ ਚ ਆ ਗਿਆ ਬੜੇ-ਬੜੇ ਵੱਡਿਆਂ ਜੀ ਲੱਗ ਗਿਆ ਕੋਈ ਔਰ ਬਿਨਾ ਕਿਸੇ ਸਪਾਰਸ਼ ਤੋਂ ਬਿਨਾ ਕਿਸੇ ਪੈਸੇ ਤੋਂ ਕੋਈ ਬੰਦਾ ਕਹੇ ਕਿ 1 ਰੁਪਿਆ ਵੀ ਲੱਗਿਆ ਸਾਡਾ ਜਾਂ ਕੋਈ ਪੈਸਾ ਲੈ ਲਿਆ ਕਿਸੇ ਨੇ ਨੀਂਦ ਸਾਫ਼ ਹੋਵੇ ਮੈਂ ਫਿਰ ਕਹਿੰਦਾ ਨੀਂਦ ਸਾਫ਼ ਹੋਵੇ ਸਭ ਕੁਝ ਹੋ ਸਕਦਾ ਇਹਨਾਂ ਦੇ ਨੀਤਾਂ ਨਹੀਂ ਸਾਫ਼ ਸੀਗੇ ਉ ਤਾਂ ਕਰਕੇ ਪੰਜਾਬ ਨੇਰੇ ਚ ਡੁੱਬ ਗਿਆ ਸੀਗਾ ਸੋ ਹੁਣ ਪੰਜਾਬ ਕੱਲਾ ਸਿਰਫ ਚਾਨਣ ਮਨਾਰਾ ਦੇਸ਼ ਵਾਸਤੇ ਨਹੀਂ ਪੂਰੀ ਦੁਨੀਆ ਵਾਸਤੇ ਹੈ ਔਰ ਚਾਨਣ ਪੰਜਾਬ ਚ ਨਾ ਹੋਵੇ ਮੈਂ ਤਾਂ ਪਾਰਲੀਮੈਂਟ ਚ ਬੋਲਦਾ ਜਦੋਂ ਮੈਂ ਨਵਾਂ ਨਵਾਂ ਚੁਣਕੇ ਗਿਆ ਸੀ ਮੈਂ ਸਾਡੀ ਕਿਸਮਤ ਦੇਖੋ ਸਾਡੇ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ ਪਰ ਸਾਡੇ ਕੋਲੇ ਨਹੀਂ ਰਹਾ ਪੰਜਾਬ ਚ ਨਹੀਂ ਰਹਾ ਜੀ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ ਵਿਅੰਗ ਜਿਹੜਾ ਬਹੁਤ ਵੱਡੀ ਖਤਰਨਾਕ ਚੀਜ਼ ਹੁੰਦੀ ਹੈ ਜੀ ਛੋਟੀ ਜੀ ਲਾਈਨ ਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਜਾ ਸਕਦੀਆਂ ਨੇ ਦੋ ਦੋ ਘੰਟਿਆਂ ਦੇ ਭਾਸ਼ਣ ਨਹੀਂ ਉਹਨਾਂ ਕੁਝ ਕਹਿ ਸਕਦੇ ਜਿਨ੍ਹਾਂ ਚਾਰ ਲਾਈਨਾਂ ਚ ਕਹਿ ਸਕਦੇ ਹੋ ਤੁਸੀਂ ਯਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ ਸੇਸ ਕਰਕੇ ਇਸ ਵਕਤ ਰੋਸ਼ਨ ਪੰਜਾਬ ਦਾ ਨਾਰਾ ਹੈ ਹੁਣ ਨੇਰੇ ਵਾਲਾ ਪੰਜਾਬ ਜਿਹੜਾ ਹਰ ਕਿਸਮ ਦੇ ਨੇਰੇ ਚੋਂ ਦੂਰ ਕੱਢਣਾ ਪੰਜਾਬੀ ਹਰ ਕਿਸਮ ਦੇ ਨੇਰੇ ਚੋਂ ਬਾਹਰ ਕੱਢਣਾ ਵਿਦ ਫੈਲੇ ਵਿਦਿਆ ਚਾਨਣ ਹੋਏ ਅੱਜ ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲਾਂ ਦਾ ਕਾਇਆਪਲਟ ਹੋ ਰਿਹਾ ਹੈ ਦਿੱਲੀ ਚ ਕੀਤਾ ਪਹਿਲਾਂ ਅਰਵਿੰਦ ਜੀ ਨੇ ਮਨੀਸ਼ ਸੋਦੀਆ ਜੀ ਨੇ ਅੱਜ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਐਡਵਾਂਸ ਜੇਈ ਨੀਟ ਦੇ ਪੇਪਰ ਕਲੀਅਰ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ ਬੱਚੇ ਹਾਈ ਆਈਟੀ ਜਾ ਰਹੇ ਨੇ ਪਹਿਲਾਂ ਕਿੱਥੇ ਹੁੰਦਾ ਸੀ ਜਿਹਾ ਐਂ ਜਾਂ ਕੁਝ ਔਰ ਪੇਰੈਂਟ ਟੀਚਰ ਮੀਟਿੰਗਾਂ ਹੋਣ ਲੱਗ ਗਈਆਂ 19 ਲੱਖਾਂ 19800 ਸਕੂਲ ਹੈ ਪੰਜਾਬ ਚ ਮਤਲਬ ਮਾਪੇ ਜਿਹੜੇ ਨੇ ਉਹ ਪਹਿਲੀ ਵਾਰ ਆ ਕੇ ਸਰਕਾਰੀ ਸਕੂਲਾਂ ਚ ਪੇਰੈਂਟ ਟੀਚਰ ਮੀਟਿੰਗ ਚ ਆ ਰਹੇ ਨੇ ਤਾਂ ਕਿ ਟੀਚਰਾਂ ਨੂੰ ਵੀ ਪਤਾ ਹੋਵੇ ਕਿ ਸਕੂਲ ਤੋਂ ਬਾਅਦ ਬੱਚਾ ਕਿਹੜੀ ਸੰਗਤ ਚ ਰਹਿੰਦਾ ਹੈ ਤੇ ਮਾਪਿਆਂ ਨੂੰ ਵੀ ਪਤਾ ਹੋਵੇ ਕਿ ਸਾਡੇ ਬੱਚੇ ਨੂੰ ਕਿਹੜੇ ਕਿਹੜੇ ਟੀਚਰ ਪੜਾ ਰਹੇ ਨੇ ਆਪਸ ਚ ਤਾਲਮੇਲ ਜ਼ਰੂਰੀ ਹੈ ਸੋ ਵਿਦਿਆ ਦਾ ਚਾਨਣ ਹੋ ਰਿਹਾ ਹੈ ਬਹੁਤ ساری ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਆਪਾਂ ਖੜੇ ਹੀ ਵਿਦਿਆਦੇ ਮੰਦਰ ਚ ਐਕਚ ਜਿੱਥੇ 40 50 ਦੇਸ਼ਾਂ ਤੋਂ ਇੱਥੇ ਆ ਪੜਨ ਆਉਂਦੇ ਲੋਕ ਫਿਰ ਹੈਲਥ ਕਿਉਂਕਿ ਜੇ ਸਿਹਤ ਹੀ ਠੀਕ ਨਹੀਂ ਫਿਰ ਕੁਝ ਵੀ ਨਹੀਂ 881 ਆਮ ਆਦਮੀ ਕਲੀਨਿਕ ਖੁੱਲ ਕੇ 200 ਹੋਰ ਤੇਰਾ ਹਜ਼ਾਰ ਤੋਂ ਵੱਧ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਤੁਹਾਡੇ ਆਲੇ ਦੁਆਲੇ ਕਿਤੇ ਨਾ ਕਿਤੇ ਤੁਹਾਨੂੰ ਮਿਲ ਜੂਗਾ ਹਰ ਕਿਸਮ ਦੀ ਦਵਾਈ ਉੱਥੋਂ ਫ੍ਰੀ ਮਿਲਦੀ ਹੈ ਟੈਸਟ ਉੱਥੇ ਫ੍ਰੀ ਹੁੰਦੇ ਨੇ ਹੁਣ ਤੱਕ 1 ਕਰੋੜ 70 ਲੱਖ ਬੰਦਾ ਫੁੱਟਫਾਲ ਜਿਹੜੀ ਹੈ ਉਹਨਾਂ ਆਮ ਆਦਮੀ ਕਲੀਨਿਕਾਂ ਚੋਂ ਔਰ ਜ਼ਿਆਦਾਤਰ ਹਾਲਾਂਕਿ ਇੰਡਸਟਰੀ ਤੇ ਬਿਜਲੀ ਦੇ ਮੰਤਰੀ ਨੇ ਉਹ ਪਰ ਜਦੋਂ ਰਾਜ ਸਭਾ ਦੇ ਵਿੱਚ ਹੁੰਦੇ ਸੀਗੇ ਤੇ ਜ਼ਿਆਦਾਤਰ ਹਸਤ ਵਾਲਿਆਂ ਦਾ ਕੰਮ ਜਿਹੜਾ ਹੈਲਥ ਵਾਲਾ ਉਹ ਇਹਨਾਂ ਨੂੰ ਦਿੱਤਾ ਹੋਇਆ ਸੀ ਲੁਧਿਆਣੇ ਦੇ ਹਸਤਾਂ ਦੀ ਅਪਡੇਟ ਕਰਨੀ ਜਾਂ ਕੋਈ ਹੋਰ ਸੋ ਇਸ ਕੱਲ ਇਸ ਇਸ ਕੰਮ ਚ ਬੈਸੀ ਵੀ ਜਨੂਨੀ ਨੇ ਸਾਡੇ ਮੰਤਰੀ ਸਾਹਿਬ ਸੋ ਇਸ ਕਰਕੇ ਹਰ ਕਿਸਮ ਦੇ ਨੇਰੇ ਚ ਆਪਾਂ ਨੇ ਦੂਰ ਆਉਣਾ ਆਪਾਂ ਨੂੰ ਬਹੁਤ ਨੇਰੇ ਚ ਰੱਖਿਆ ਗਿਆ ਬਹੁਤ ਨੇਰੇ ਚ ਰੱਖਿਆ ਗਿਆ ਇਸ ਵਾਰ ਸਾਡੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਹਿੰਦੀ ਚਾਦਰ ਗੁਰੂ ਤੇਗ ਬਹਾਦਰ ਉਹਨਾਂ ਦਾ 350 ਸਾਲਾ ਮਨਾ ਰਹੇ ਆ ਨਵੰਬਰ ਦੇ ਅਖੀਲੇ ਹਫਤੇ ਚ ਉਦੇ ਵਾਸਤੇ ਵੀ ਅਸੀਂ ਬਹੁਤ ਵੱਡੇ ਪੱਧਰ ਤੇ ਬਿਸ਼ਪ ਪੱਧਰ ਤੇ ਅਸੀਂ ਜਿਹੜਾ ਉਹ ਉਸ ਫੰਕਸ਼ਨ ਦੀ ਤਿਆਰੀ ਕਰ ਰਹੇ ਹਾਂ ਕਿ ਉਹ ਬਿਸ਼ਪ ਪੱਧਰ ਦਾ ਫੰਕਸ਼ਨ ਹੋਵੇ ਵਰਲਡ ਲੈਵਲ ਦਾ ਜਿਹੜਾ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗੇ ਲੋਕਾਂ ਨੂੰ ਪਤਾ ਲੱਗੇ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਦੇ ਕੇ ਅਸੀਂ ਇਹ ਕੌਮ ਸਿਰਜੀ ਹੋਈ ਹੈ ਸੋ ਸਾਡੇ ਕੋਲ ਤਾਂ ਚਾਨਣ ਮਨਾਰਾ ਹੀ ਬਹੁਤ ਨੇ ਤੇ ਅਸੀਂ ਹਨੇਰੇ 'ਚ ਘਉ ਰਹੀਏ ਫਿਰ ਤਾਨੂੰ ਬਹੁਤ ਸਾਰੇ ਬਹੁਤ ਮੁਬਾਰਕਾਂ ਇਸ ਗੱਲ ਦੀਆਂ ਕਿ ਤੁਸੀਂ ਸਾਥ ਦੇ ਰਹੇ ਹੋ ਤਾਂ ਸਾਨੂੰ ਹੌਸਲਾ ਮਿਲ ਰਿਹਾ ਕਿਉਂਕਿ ਪਬਲਿਕ ਦੀ ਸਪੋਰਟ ਤੋਂ ਬਿਨਾ ਕੋਈ ਵੀ ਜਿਵੇਂ ਹੁਣ ਜੁਦ ਨਸ਼ਿਆਂ ਵਿਰੋਧ ਚਲਾਇਆ ਜੇ ਪਬਲਿਕ ਦੀ ਸਪੋਰਟ ਨਾ ਹੋਵੇ ਫਿਰ ਲੋਕ ਲਹਿਰ ਨਹੀਂ ਬਣ ਸਕਦੀ ਤਾਂ ਲੋਕ ਨਾਲ ਨਹੀਂ ਹੁਣ ਲੋਕ ਖੁੱਲ ਕੇ ਬੋਲਦੇ ਨੇ ਆ ਜੀ ਆ ਜੀ ਪਹਿਲਾਂ ਲੋਕ ਦੱਸਦੇ ਨਹੀਂ ਸੀ ਵੀ ਪਤ ਨਹੀਂ ਕੋਈ ਐ ਨਾ ਹੋ ਜੇ ਉਹ ਨਾ ਹੋ ਜੇ ਸੀ ਕਦੀ ਦੱਸ ਦਿਓ ਥੋੜਾ ਜਿਆ ਸਾਡੀ ਸਪੋਰਟ ਕਰੋ ਅਸੀਂ ਬਾਕੀ ਕੰਮ ਸਾਡਾ ਤੋਂ ਬਹੁਤ ਜ਼ਿਆਦਾ ਭਾਰੀ ਗਿਣਤੀ ਚ ਕਮੀ ਆਈ ਹੈ ਇਹ ਨਹੀਂ ਕਹਿੰਦੇ ਸੀ ਸਾਰਾ ਖਤਮ ਹੋ ਗਿਆ ਥੋੜਾ ਲੁਕਸ਼ਿਪ ਕੇ ਚੱਲਦਾ ਹੋਊਗਾ ਪਰ ਸ਼ਰਿਆਂ ਵਾਲਾ ਬੰਦ ਹੋ ਗਿਆ ਜਿਹੜਾ ਕੰਮ ਸੀ ਔਰ ਜਾਰੀ ਹੈ ਇਹ ਯੁੱਧ ਕੋਈ ਇਹ ਨਹੀਂ ਕਿ ਕੋਈ ਦੀ ਕੋਈ ਤਰੀਕ ਹੈ ਉਹ ਜੁੱਧ ਵੀ ਜਾਰੀ ਆ ਨੁਕਸਾਨ ਹੋਇਆ ਹੜਾਂ ਚ ਉਹਦੇ ਵਾਸਤੇ ਵੀ ਅਸੀਂ ਖੜੇ ਸਰਕਾਰ ਦਾ ਕੰਮ ਸ਼ੁਰੂ ਹੈ ਰੀਹੈਬ ਰੀਸਟ੍ਰਕਚਰਿੰਗ ਦੁਬਾਰਾ ਸਕੂਲ ਬਣਾਉਣੇ ਪੈਣਗੇ ਦੁਬਾਰਾ ਕਾਲਜ ਸੜਕਾਂ ਪੁਲ ਬਣਾਉਣੇ ਪੈਣਗੇ ਬਣਾ ਲਾਂਗੇ ਕੋਈ ਗੱਲ ਨਹੀਂ ਕੁਦਰਤ ਦੀ ਮਾਰ ਹੈ ਪੰਜਾਬ ਬਹੁਤ ਵਾਰੀ ਡਿੱਗੇ ਹੈ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੋ ਅਸੀਂ ਤਾਂ ਤੁਰਕੀ ਜਾ ਕੇ ਜਦੋਂ ਪਹਚਾਹ ਆਉਂਦਾ ਤੇ ਤੁਰਕੀ ਜਾ ਕੇ ਲੰਗਰ ਲਾ ਲੈਨੇ ਪੰਜਾਬੀ ਅੱਜ ਤਾਂ ਕੇਰਲਾ ਚ ਕੋਈ ਸੁਨਾਮੀ ਆ ਗਈ ਜਾਂ ਕੋਈ ਹੜ ਆ ਗਿਆ ਉੱਥੇ ਜਾ ਕੇ ਸਾਡਾ ਰੈੱਡ ਕਰਾਸ ਬਾਅਦ ਚ ਪਹੁੰਚਦੀ ਹੈ ਸਾਡਾ ਲੰਗਰ ਜਿਹੜਾ ਉਹ ਪਹਿਲਾਂ ਲੱਗ ਜਾਂਦਾ ਸੋ ਅਸੀਂ ਇਹ ਤਾਂ ਇਹ ਤਾਂ ਸੰਕਟ ਹੀ ਸਾਡੇ ਉੱਤੇ ਖੁਦ ਖੁਦ ਤੇ ਸਾਡੇ ਭਰਾਵਾਂ ਤੇ ਆਇਆ ਤੇ ਇਨ ਤਸੀਬ ਓਵਰਕਮ ਕਰਦਾਂ। ਸੋ ਬਿਲਕੁਲ ਅਪਡੇਟ ਟਰਾਂਸਫਾਰਮਰ ਅਪਡੇਟ ਲਾਈਨਾਂ ਅਪਡੇਟਡ 인ਫਰਾਸਟਰਕਚਰ ਜਿਹੜਾ ਬਿਜਲੀ ਦਾ ਹੁਣ ਮਿਲੂਗਾ 5000 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਬਹੁਤ ਸਾਰੇ ਕੰਮ ਹੋ ਵੀ ਗਏ ਬਹੁਤ ਸਾਰੇ ਪਾਈਪਲਾਈਨ ਚ ਨੇ ਤੇ ਇਸੇ ਤਰ੍ਹਾਂ ਆਹ ਜੇ ਫੰਕਸ਼ਨ ਤਾਂ ਹੁਣ ਹੀ हट ਗਈ ਸੀ ਪੰਜਾਬ ਜੀ ਕਿ ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਹੈ ਜਾਂ ਕੋਈ ਬਿਜਲੀ ਨਾਲ ਸੰਬੰਧਿਤ ਕੋਈ ਫੰਕਸ਼ਨ ਆ ਇਹ ਤਾਂ ਹੁਣ ਹੀ ਹਟ ਗਏ ਸੀ ਪੰਜਾਬ 'ਚ ਬਈ ਇੱਕ ਦੂਜੇ ਨੂੰ ਗਾਲ੍ਹਾਂ ਕੱਢੀ ਜਾਂਦੇ ਉਹ ਵੀ ਹੁਣ ਆਪੋ ਦੂਜੇ ਪਾਰਟੀ ਆ ਅਰਵਿੰਦ ਕੇ ਜੀਵਰ ਨੂੰ ਭਗਵੰਤ ਮਾਨ ਨੂੰ ਤੜਕੀ ਗਾਲ੍ਹਾਂ ਕੱਢਣ ਲੱਗ ਜਾਂਦੇ ਆ ਤੜਕੀ ਲੱਗ ਜਾਂਦੇ ਆ ਓਏ ਐ ਨਹੀਂ ਹੁੰਦਾ ਉਹ ਐ ਹੋ ਗਿਆ ਐ ਕਿਉਂ ਹੋ ਗਿਆ ਐ ਕਿਉਂ ਨਹੀਂ ਹੋਇਆ ਲੈ ਕੇ ਕਹਿੰਦੇ ਵੀ ਹੱਟ ਵੀ ਭਗਵੰਤ ਮਾਨ ਲੈ ਕੇ ਆਇਆ ਹੁਣ ਅੱਗੇ ਮੈਨੂੰ ਤੁੰਦਾਂ ਦਾ ਫਿਕਰ ਹੈ ਕਿਉਂਕਿ ਤੁੰਦ ਪੈਣੀ ਆ ਉਹਨੇ ਕਹਿੰਨੇ ਭਗਵੰਤ ਮਾਨ ਨੇ ਬੁਆਈਏ ਹਾਂ ਉੱਤਰਾਖੰਡ ਚ ਵਿਹੜ ਮੈਂ ਲੈ ਆਉਂਗਾ ਮੈਂ ਜਾ ਕੇ ਸੁਖੂ ਕੋਲੇ ਹਿਮਾਚਲ ਪ੍ਰਦੇਸ਼ ਜਾ ਕੇ ਮੈਂ ਪਹਾੜ ਲੈ ਕੇ ਆਇਆ ਤੂੰ ਪਹਾੜ ਭੇਜ ਦੇ ਸਨ ਤੱਲੇ ਕਮਾਲ ਹੈ ਯਾਰ ਕੁਸੀ ਕਿਸੇ ਕਲ ਤੇ ਤਾਂ ਖੜ ਜੋ ਯਾਰ ਹਰ ਗੱਲ ਦੀ ਆਲੋਚਨਾ ਕਰਨ ਵਾਸਤੇ ਆਲੋਚਨਾ ਕਰਨੀ ਹੈ ਉਹ ਲੋਕਾਂ ਨੂੰ ਪਤਾ ਲੱਗਾ ਲੋਕਾਂ ਨੇ ਛੱਡੋ ਪਰੇ ਨਾ ਤਾਂ ਇਹਨਾਂ ਦਾ ਹੀ ਕਰਨਾ ਹੁੰਦਾ ਸੋ ਇਸ ਕਰਕੇ ਅਸੀਂ ਸੱਚੇ ਦਿਲੋਂ ਕੰਮ ਕਰ ਰਹੇ ਹਾਂ 3 ਸਾਲ ਸਾਨੂੰ ਹੋਏ ਨੇ 3.5 ਸਾਲ ਹੋ ਗਏ ਚਲੋ ਇਸ ਤਾਣਾ ਬਗਾੜਿਆ ਹੋਇਆ 70 ਸਾਲ ਦਾ ਤਾਣਾ 70 ਸਾਲ ਦਾ ਬਗਾੜਿਆ ਹੋਇਆ ਜਦੋਂ ਉਹਨਾਂ ਦੇ ਕੱਢਦੇ ਅਸੀਂ ਚਿੱਠੇ ਫਿਰ ਚੁੱਪ ਕਰ ਜਾਂਦੇ ਨੇ ਫਿਰ ਕਹਿੰਦੇ ਨੇ ਰਾਜਨੀਤੀ ਕਰ ਰਹੇ ਹਾਂ ਸੁ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਜਿਨ੍ਹਾਂ ਨੇ ਪੰਜਾਬ ਨੂੰ ਕੁੱਟਿਆ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਚਿੱਟੇ ਨਾਲ ਬਰਬਾਦ ਕੀਤਾ ਜਿਨ੍ਹਾਂ ਨੇ ਪੰਜਾਬ ਨੂੰ ਪੰਜਾਬ ਦੇ ਗਰੀਬਾਂ ਦੇ ਲੋਕਾਂ ਦੇ ਹੱਕ ਮਾਰੇ ਨੇ ਉਹਨਾਂ ਪ੍ਰਤੀ ਕੋਈ ਹਮਦਰਦੀ ਨਹੀਂ ਕੋਈ ਤਰਸ ਨਹੀਂ ਸਖਤ ਤੋਂ ਸਖਤ ਕਾਰਵਾਈ ਵੀ ਹੋਊਗੀ ਬਕਾਇਦਾ ਤੌਰ ਤੇ ਸਜ਼ਾਾਂਾਂ ਵੀ ਮਿਲਣਗੀਆਂ ਕਿਉਂਕਿ ਪੰਜਾਬ ਨਾਲ ਧੋਖਾ ਕਰਨ ਵਾਲੇ ਬਚ ਨਹੀਂ ਸਕਦੇ ਪੰਜਾਬ ਗੁਰੂਆਂ ਦੇ ਨਾਂ ਤੇ ਵੱਸਦਾ ਹੈ ਔਰ ਪੰਜਾਬ ਨੂੰ ਕੋਈ ਐਦਾਂ ਧਾਂ ਨਹੀਂ ਲਾ ਸਕਦਾ ਉਹ ਗਲਤਫਹਿਮੀ ਚ ਜਿਹੜਾ ਕਹਿ ਦੂਗਾ ਕਿ ਮੈਂ ਪੰਜਾਬ ਨੂੰ ਪਤਲੀ ਨੁਕਸਾਨ ਪਹੁੰਚਾ ਦੂੰਗਾ ਪੰਜਾਬ ਵਰਦਾਨ ਵਾਲੀ ਧਰਤੀ ਹੈ ਫਰਟਾਈਲ ਧਰਤੀ ਹੈ ਤੇ ਮਿਹਨਤੀ ਕੌਮ ਹੈ ਸਾਡੀ ਸਾਡੇ ਪੰਜਾਬੀ ਪੂਰੀ ਦੁਨੀਆ ਚ ਕਾਮਯਾਬ ਨੇ ਜਾ ਕੇ ਜਿੱਥੇ ਮਰਜੀ ਦੇਖ ਲਿਓ ਸੋ ਅਸੀਂ ਇੱਥੇ ਕਾਮਯਾਬ ਹੋ ਹਮਨ ਸਾਨੂੰ ਇੱਥੇ ਸਿਸਟਮ ਨੇ ਥੋੜਾ ਪਿੱਛੇ ਧੱਕਦਾ ਸੀ ਪਰ ਹੁਣ ਇੱਕ ਨਵਾਂ ਇਤਿਹਾਸ ਤੁਸੀਂ ਲਿਖਿਆ 92 ਸੀਟਾਂ ਦੇ ਕੇ 2022 ਚ ਤੁਸੀਂ ਇੱਕ ਨਵੀਂ ਹਿਸਟਰੀ ਕ੍ਰੀਏਟ ਕੀਤੀ ਤੇ ਤਾਂ ਸਾਡਾ ਫਰਜ਼ ਬਣਦਾ ਕਿਉਂਕਿ ਅਸੀਂ ਇਸ ਲਾਈਨ ਤੋਂ ਹੈ ਨਹੀਂ ਅਸੀਂ ਕੋਈ ਨਹੀਂ ਵੀ ਮੇਰਾ ਚਾਚਾ ਜਾਂ ਮੇਰਾ ਬਾਪੂ ਜਾਂ ਕੋਈ ਮੇਰੇ ਪਰਦਾਦੇ ਕੋਈ ਮੰਤਰੀ ਰਹੇ ਹੋਣ ਜਾਂ ਕੋਈ ਹੋਰ ਅਸੀਂ ਤਾਂ ਡਿਫਰੈਂਟ ਡਿਫਰੈਂਟ ਹੋਰ ਕਿਸੇ ਲਾਈਨ ਚ ਆਏ ਹੋਏ ਆ ਇਹ ਅਰਵਿੰਦਜੀਤਾਂ ਆਈਆਰਐਸ ਅਫੀਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਆਈਆਈਟੀ ਖੜਕਪੁਰ ਤੋਂ ਇੰਜੀਨੀਅਰ ਮਨੀਸ਼ ਸੋਧਿਆ ਜੀ ਪੱਤਰਕਾਰ ਸੀ ਮੈਂ ਕਲਾਕਾਰ ਸੀ ਵਿੱਤ ਮੰਤਰੀ ਸਾਡੇ ਵਕੀਲ ਸੀ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਵਕੀਲ ਸੀ ਇਹ ਇੰਡਸਟਰੀਲਿਸਟ ਸੀ ਸਾਨੂੰ ਕੀ ਲੋੜ ਸੀ ਇੱਧਰ ਜੇ ਚੱਜ ਦੇ ਨਿਕਲਾਉਂਦੇ ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਪਹਿਲਾਂ ਤਾਂ ਸਾਨੂੰ ਉਕਸਾਈ ਗਏ ਨੇ ਸੜਕ 'ਤੇ ਕਾਨੂੰਨ ਨਹੀਂ ਬਣਤੇ धरना ਦੇਣ ਦੇ ਸੇ ਚੁਣავ ਲੜੀਏ ਜੀਤ ਕਰਾਈਏ ਜਦੋਂ ਅਸੀਂ ਜਿੱਤ ਕੇ ਆਗੇ ਉਹ ਕਹਿੰਦੇ ਇਹ ਕਿਉਂ ਆ ਗਏ ਇਹ ਕਿਹਾ ਜਾਂ ਮਟੀਰੀਅਲ ਆ ਗਿਆ ਮੈਂ ਕਿਹਾ ਹੁਣ ਤਾਂ ਕੰਮ ਸਿੱਖ ਗਏ ਹੋਣ ਨਹੀਂ ਜਾਂਦੇ ਕਿਤੇ ਸੀ ਕਈ ਵਾਰੀ ਨਾ ਕੋਈ ਪਲੇਅਰ ਇੰਜਰਡ ਹੋ ਜਾਂਦਾ ਹੈ 11 ਚ ਉਹ ਕਹਿੰਦੇ ਚਲੋ ਇਹ ਇੰਜਰਡ ਹੋ ਗਿਆ ਫਲਾਨੇ ਨੂੰ ਮੌਕਾ ਦੇ ਦਿਓ 12ਵੇਂ 13ਵੇਂ ਨੂੰ ਮੌਕਾ ਮਿਲ ਜਾਂਦਾ ਉਹ ਸੈਂਚਰੀ ਲਾ ਦਦਾ ਜੀ ਫਿਰ ਉਹਨੂੰ ਵਿਚਾਰ ਨਾ ਔਖਾ ਆਉਂਦਾ ਵੀ ਇਹਦਾ ਕੀ ਕਰੀਏ ਹੁਣ ਇਹਨੂੰ ਵੀ ਨਹੀਂ ਗੱਡ ਸਕਦੇ ਪਰ ਜਿਹੜੀ ਥਾਂ ਜਗਾ ਬਣੀ ਹੁੰਦੀ ਆ ਉਹ ਕਈਆਂ ਨੂੰ ਹੁੰਦਾ ਮੈਨੂੰ ਤਾਂ ਪਾ ਲੋ ਵਿੱਚ ਉਹ ਕਹਿੰਦੇ ਹੁਣ ਉਹਨੇ ਸੈਂਚਰੀ ਲਾਤੀ ਤੇਰੀ ਤਾਂ ਤੇ ਪਾਇਆ ਸੀ ਜਿਹੜਾ ਇਹ ਹੋਈ ਉਹਨਾਂ ਨਾਲ ਹੁਣ ਹੁਣ ਉਹ 12ਵੇਂ 13ਵੇਂ 14ਵੇਂ ਪਲੇਅਰ ਨੇ ਪਾਣੀ ਪੂਣੀ ਪੀਉਂਦੇ ਫਿਰਦੇ ਰਹਿਣਗੇ ਬਸ ਉਹ 11 ਚ ਤਾਂ ਨਹੀਂ ਆਉਣ ਦਿੰਦੇ ਉਹਨਾਂ ਨੂੰ ਆਪ